ਕਮ ਸਤਿ ਸ਼੍ਰੀ ਅਕਾਲ, ਕਿੱਦਾਂ ਹਾਲ ਚਾਲ ਜੀ ਵੀਰੋ? ਉਮੀਦ ਕਰਦੇ ਹਾਂ ਵਧੀਆ ਹੋਵੋਗੇ, ਰੱਬ ਸਾਰਿਆਂ ਨੂੰ ਚੜ੍ਹਦੀ ਤੇ ਬਾ ਉਸ ਦਿਨ ਸਮਝ ਲਓ ਕਿ ਇੱਕ ਵੀਡੀਓ ਬਣਾ ਕੇ ਤੇ ਉਸ ਤੋਂ ਬਾਅਦ ਜੂੰ ਫਿਰ ਇਕਰਾ ਦੀ ਤਬੀਅਤ ਖਰਾਬ ਹੋਈ, ਠੀਕ ਹੈ, ਠੀਕ ਹੈ।
ਕਲਾ ਦੇ ਵਿੱਚ ਰੱਖੇ। ਹਮ ਮੇਰੀ ਤਬੀਅਤ ਹੀ ਨਹੀਂ ਉਹ ਸੂਤ ਹੁੰਦੀ ਹੈ, ਹੈਨਾ।
ਕੱਲ ਫਿਰ ਦੁਬਾਰਾ ਹਸਪਤਾਲ ਲੈ ਕੇ ਗਿਆ ਸੀਗਾ, ਠੀਕ ਹੈ। ਉਹ ਫਿਰ ਦੁਬਾਰਾ ਟੀਕੇ ਸ਼ੀਕੇ ਡਰਿਪ ਡਰਿਪ ਲਵਾਈ ਹੈ, ਲਵਾ ਕੇ ਤੇ ਫਿਰ ਥੋੜਾ ਜਿਹਾ ਪਤਾ ਨਹੀਂ ਕੀ ਗੱਲ ਢਿੱਲੀ ਰਹਿੰਦੀ ਹੈ ਯਾਰ ਇਹ, ਠੀਕ ਹੈ।
ਹਾਂ, ਜੇ ਅੱਜ ਮੈਨੂੰ ਫੈਜ਼ਾਨ ਮੈਨੂੰ ਕਹਿੰਦੇ ਤੈਨੂੰ ਨਜ਼ਰ ਲੱਗ ਗਈ।
ਮੈਂ ਕਿਹਾ ਤੈਨੂੰ ਨਜ਼ਰ ਲੱਗ ਗਈ ਹੈ, ਤੈਨੂੰ ਵਾਕਈ ਨਜ਼ਰ ਲੱਗ ਗਈ ਹੈ, ਠੀਕ ਹੈ। ਦਿਹਾੜੀ ਕੇ ਦੋ ਠੀਕ ਕੱਢਦੀ ਹੈ, ਅੱਗੋਂ ਚਾਰ ਦਿਹਾੜੀਆਂ ਫਿਰ ਢਿੱਲੀ ਰਹਿੰਦੀ ਹੈ।
ਹਮ
ਬਾਕੀ
ਬਾਕੀ ਕਾਮੇਡੀ ਬੁਆਏ ਦੀ ਵੀਡੀਓ ਫਿਰ ਦੁਬਾਰਾ ਤੁਹਾਡੇ ਵਾਸਤੇ ਲੈ ਕੇ ਆਏ ਹਾਂ ਤੇ ਵੇਖਣ ਜਾ ਰਹੇ ਹਾਂ ਕਾਮੇਡੀ ਬੁਆਏ ਦੀ ਵੀਡੀਓ, ਤੇ ਉਹਦਾ ਟਾਈਟਲ ਉਹਨਾਂ ਨੇ ਦਿੱਤਾ ਹੈ ਬਿੱਲੀ ਵੀਹ ਲੱਖ ਮੰਨੀ ਬੜਾ ਕੀਤਾ ਜਲੀਲ ਪਤੰਦਰਾਂ ਨੂੰ ਜਮਾ ਨਹੀਂ ਕਰਦੇ ਫੀਲ।
ਹਾਂ ਹੂੰ ਜਮਾ ਨਹੀਂ ਕਰਦੇ ਫੀਲ। ਉਹ ਮਤਲਬ ਆਪਾਂ ਲਾਸਟ ਟਾਈਮ ਵੇ ਆਪਣੇ ਵੇ- ਵੇਖੀ ਸੀ ਨਾ, ਉਹ ਕੁੜੀ ਨੇ ਜਿਹੜਾ ਵੀਹ ਲੱਖ ਰੁਪਏ ਖਾ ਗਈ ਸੀ ਉਹਦਾ, ਠੀਕ ਹੈ, ਠੀਕ ਹੈ।
ਹਾਂ, ਲੇਕਿਨ ਇਹ ਕਾਮੇਡੀ ਬੁਆਏ ਦੀ ਨਵੀਂ ਵੀਡੀਓ ਆਈ ਹੈ।
ਹਾਂ, ਇਹ ਨਵੀਂ ਵੱਡ ਤੇ ਉਹ ਦੇਖਦੇ ਆ, ਚਲੋ ਪਹਿਲੇ।
ਪਰ ਉਹ ਉਹਦੇ ਮੂੰਹ ਬਹੁਤ ਸੱਜਦਾ ਹੈ।
ਹਾਂ, ਠੀਕ ਹੈ,
ਬੜਾ ਕੀਤਾ ਜਲੀਲ ਪਰ ਜਮਾ ਨਹੀਂ ਕਰਦੇ ਫੀਲ।
ਫੀਲ ਹੈ। ਚਲੋ ਪਹਿਲੇ ਦੇਖੀਏ,
ਚਲੋ।
ਚਲੋ ਕ- ਕਰੀਏ ਸ਼ੁਰੂ ਫਿਰ।
ਚਲੋ ਜੀ।
ਚਲੋ
ਹਾਂਜੀ ਦੋਸਤੋ, ਕੀ ਹਾਲ ਚਾਲ ਨੇ? ਉਮੀਦ ਕਰਦਾ ਤੁਸੀਂ ਸਾਰੇ ਵਧੀਆ ਹੋਵੋਗੇ ਤੇ ਦਿਲੋਂ ਧੰਨਵਾਦ ਤੁਹਾਡਾ। ਪਹਿਲਾਂ ਵਾਲੀ ਵੀਡੀਓ ਨੂੰ ਤੁਸੀਂ ਬਹੁਤ ਹੀ ਜ਼ਿਆਦਾ ਪਿਆਰ ਦਿੱਤਾ, ਇਸ ਲਈ ਆਪਾਂ ਹੁਣ ਨਵੀਂ ਵੀਡੀਓ ਲੈ ਕੇ ਆਏ ਹਾਂ। ਤੇ ਕੁਝ ਕੁ ਨਮੂਨਿਆਂ ਦੀ ਪਹਿਲਾਂ ਤਰ੍ਹਾਂ ਹੀ ਆਪਾਂ ਕਰਦੇ ਹਾਂ ਬੇਇੱਜ਼ਤੀ, ਤੇ ਬਿਨਾਂ ਥੋੜਾ ਟਾਈਮ ਵੇਸਟ ਕੀਤੇ ਆਪਾਂ ਬਿੱਲੀਆਂ ਅੱਖਾਂ ਵਾਲੀ ਤੋਂ ਸਟਾਰਟ ਕਰਦੇ ਹਾਂ, ਜੋ
ਨਮੂਨੇ
ਬਿਲੀਅਨ।
ਕਿ ਪੈਂਤੀ ਲੱਖ ਚੋਂ ਵੀਹ ਲੱਖ ਮੰਨ ਗਿਆ। ਆਹ ਸੁਣਦੇ ਹਾਂ ਉਹਦੀ ਰਿਕਾਰਡਿੰਗ।
ਅੱਛਾ।
ਤੁਸੀਂ ਕਿਉਂ ਮੇਰੇ ਪਿੱਛੇ ਹੱਥ ਧੋ ਕੇ ਮਗਰ ਪਏ ਹੋਏ ਹੋ?
ਪੋਸਟਾਂ ਗੁਰੂਆ ਸਾਰਾ ਇੰਸਟਾਗ੍ਰਾਮ ਪਾਉਂਦਾ, ਇਕੱਲਾ ਥੋੜੀ ਪਾਉਂਦੇ ਆ। ਨਾਲੇ ਗੁਰੂਆ ਤੇਰਾ ਪੈਸੇ ਦਾ ਰੌਲਾ ਪੈਂਤੀ ਲੱਖ ਦਾ।
ਹਾਂਜੀ, ਮੈਂ ਉਹਦੀਆਂ ਸਾਰੀਆਂ ਪੋਸਟਾਂ ਦੇਖੀਆਂ, ਮੈਂ ਸਭ ਕੁਝ ਦੇਖਿਆ। ਯਾਰ, ਮੈਂ ਤਾਂ ਕੋਈ ਪੈਂਤੀ ਪੁੰਤੀ ਲੱਖ ਨਹੀਂ ਖਾਧਾ ਹੈਗਾ। ਉਹਨੇ ਮੈਨੂੰ ਵੀਹ ਲੱਖ ਦਿੱਤਾ ਜਦੋਂ ਅਸੀਂ ਬਾਹਰ ਜਾਣਾ ਸੀਗਾ।
ਤੇ ਫਿਰ ਹਾਂਜੀ।
ਅਸੀਂ ਦੋਨਾਂ ਨੇ ਇਕੱਠਿਆਂ ਦੀ ਫਾਈਲ ਲਗਾਈ ਆ।
ਚਲੋ ਵੀਹ ਲੱਖ ਤੇ ਮੰਨੀ ਨਾ,
Then ਉਹਦਾ ਐਕਸੀਡੈਂਟ ਹੋ ਗਿਆ।
ਤੇ
ਐਕਸੀਡੈਂਟ ਹੋਣ ਤੋਂ ਬਾਅਦ ਜਿਹੜਾ ਉਹਦਾ ਵੀਹ ਲੱਖ ਸੀ, ਉਹ ਮੇਰੇ ਕੋਲ ਕਾਫੀ ਟਾਈਮ ਮੇਰੇ ਕੋਲ ਹੀ ਪਿਆ ਰਿਹਾ, ਠੀਕ ਆ। ਤੇ ਫਿਰ ਉਹ ਮੈਨੂੰ ਕੋਈ ਘਰ ਵਿੱਚ ਮੇਰੇ ਪ੍ਰੋਬਲਮ ਆ ਗਈ, ਉਹਦੇ ਕਰਕੇ ਮੈਨੂੰ ਉਹ ਵੀਹ ਲੱਖ ਖਰਚਣਾ ਪਿਆ।
ਤੇ।
ਦੇਖ ਲਓ, ਪੈਂਤੀ ਲੱਖ ਚੋਂ ਵੀਹ ਲੱਖ ਤਾਂ ਮੰਨ ਗਈ ਆ ਤੇ ਹੌਲੀ ਹੌਲੀ ਪੰਦਰਾਂ ਲੱਖ ਉਹ ਵੀ ਮੰਨ ਜਾਊਗੀ।
ਮੰਨ ਗਈ ਹੈ। ਹਮ।
ਉਹ ਯਾਰ ਇਹ ਨਾ ਇੰਨੀ ਬੇਸ਼ਰਮ ਹੋਈ ਪਈ ਆ ਨਾ, ਪੂਰੇ Punjab 'ਚ ਦੀ ਇੰਨੀ ਕੁੱਤੇ ਖਾਣੀ ਹੋਈ ਆ ਤੇ ਇਹਨੂੰ ਭੋਰਾ ਵੀ ਸ਼ਰਮ ਨਹੀਂ। ਦੇਖੋ ਕਿਵੇਂ ਰੀਲਾਂ ਬਣਾਉਣ ਲੱਗੀ ਆ।
ਹਾਂ।
ਬਾਏ।
ਦੇਖ ਲਓ ਕਿਵੇਂ ਮੱਛਰੀ ਫਿਰਦੀ ਆ। ਆਖੇ ਨੋਟਾਂ ਵਾਲੀ ਧੋਸ ਬੁੱਗੇ ਹੋਰ ਨੂੰ ਦਿਖਾਈ, ਜੱਟੀ ਇਹਨਾਂ ਸ਼ੋਸ਼ੇਬਾਜ਼ੀਆਂ ਤੋਂ ਕਿਤੇ ਉੱਤੇ ਆ। ਓਏ ਨੋਟਾਂ ਵਾਲੀ ਧੋਸ ਉਹ ਦਿਖਾਵੇਗੀ, ਪੈਂਤੀ ਲੱਖ ਤਾਂ ਤੂੰ ਖਾ ਗਈ ਆ, ਹੁਣ ਉਹਦੇ ਕੋਲ ਕੀ ਰਹਿ ਗਿਆ? ਛੁੰਛਣਾ।
ਮੇਰੇ ਦਿਮਾਗ 'ਚ ਅੱਜ ਕੱਲ੍ਹ ਕੋਈ ਸ਼ਰਾਰਤ ਨਹੀਂ ਆ ਰਹੀ। ਕਿਤੇ ਮੈਂ ਸੁਧਰ ਤੇ ਨਹੀਂ ਗਿਆ?
ਓਏ ਤੂੰ ਕਿੱਥੇ ਸੁਧਰਨ ਵਾਲੀਆਂ ਚਲਾਕ ਲੂੰਬੜੀਏ। ਓਏ ਇਹਦਾ ਯਾਰ ਪੈਂਤੀ ਲੱਖ ਨਾਲ ਵੀ ਢਿੱਡ ਨਹੀਂ ਭਰਿਆ, ਹਲੇ ਦੋ ਕਰੋੜ ਹੋਰ ਖਾਣ ਨੂੰ ਫਿਰਦੀ ਆ। ਆਹ ਦੇਖੋ ਵੀਡੀਓ 'ਚ।
ਕੇਸ ਕੋਈ ਮਾਨਹਾਨੀ ਦਾ ਕਰਨਾ ਕਿੰਨੇ ਦਾ?
ਦੋ।
ਦੋ ਕਰੋੜ ਦਾ। ਅੱਛਾ ਜੀ, ਕਿਹਦੇ ਕਿਹਦੇ ਤੇ?
ਇੱਕ ਮੇਰੇ ਤੇ, ਇੱਕ ਆਕਾਸ਼ਦੀਪ ਤੇ, ਇੱਕ ਚੈਨਲ ਤੇ।
ਪਰ ਗੱਲ ਇਦਾਂ ਆ, ਜੇ ਕੇਸ ਕੇਸ ਖੇਡਣਾ ਆ, ਕੋਈ ਨਾ ਖੇਡ ਲਾਂਗੇ, ਕੋਈ ਚੱਕਰ ਨਹੀਂਗਾ।
ਓਏ ਉਹ ਵਿਚਾਰੇ ਪੈਂਤੀ ਲੱਖ ਨੂੰ ਰੋਈ ਜਾਂਦੇ ਆ ਤੇ ਇਹਨੇ ਦੋ ਕਰੋੜ ਦਾ ਹੋਰ ਕੇਸ ਠੋਕਤਾ ਉਹਨਾਂ ਤੇ। ਓ ਯਾਰ ਕੋਈ ਨਹੀਂ, ਕਰੂਗਾ ਰੱਬ ਇਨਸਾਫ। ਤੇਰੇ ਲਈ ਤਾਂ ਉੱਤੇ ਅਲੱਗ ਤੋਂ ਕੜਾਹੇ 'ਚ ਗਰਮ ਤੇਲ ਹੋ ਰਿਹਾ, ਦੇਖੀ ਕਿਵੇਂ ਬਣਦੇ ਤੇਰੇ ਪਕੌੜੇ। ਓ ਯਾਰ ਇਹਨੇ ਇਹਨੇ ਕੱਲੇ ਇਹ ਮੁੰਡੇ ਨੂੰ ਨੀ ਲੁੱਟਿਆ, ਇਹਨੇ ਬੜਿਆਂ ਨੂੰ, ਮੇਰੇ ਵਰਗੇ ਭੋਲਿਆਂ ਨੂੰ ਲੁੱਟਿਆ।
ਤੇਰੇ
ਆਹ ਦੇਖੋ,
ਏ ਚੈੱਕ ਯੇ ਐਨਕਾਂ ਵਾਲੀ ਗੈਂਗ।
ਬਸ ਮੇਰਾ ਪਾਈਆ ਖੂਨ ਵਧਾਤਾ ਮੇਰਾ ਇਹਨਾਂ ਨੇ।
Let's go guys.
ਪਾਈਆ।
ਦੇਖ ਲਓ, ਇਹ ਵਿਚਾਰਾ ਮੇਰੇ ਵਰਗਾ ਸਿੱਧਰਾ ਆਇਆ ਕੁੜੀਆਂ ਦੇ ਪੰਪ 'ਚ ਆ ਗਿਆ, ਆਖੇ ਮੇਰਾ ਪਾਈਆ ਖੂਨ ਵਧਾਤਾ। ਤੇ ਦੇਖ ਲਓ ਨਾ ਸ਼ਾਪਿੰਗ ਕਰਕੇ ਕਿਵੇਂ ਖੂਨ ਘਟਾਉਂਦੀਆਂ।
ਦੋਵੇਂ ਲੈ ਦੇਣਾ ਮੈਂ ਮੇਰੇ ਵੱਲੋਂ।
ਪ੍ਰੀਤ ਸ਼ਾਪਿੰਗ ਕਰਦੀ ਹੋਈ। ਇਹਨੇ ਕੀ ਦਵਾਣਾ ਹੈ ਤੈਨੂੰ ਅੱਜ?
ਮੈਂ
ਬਾਥ ਐਂਡ ਬਾਡੀ the into the night ਵਾਲਾ ਪੂਰਾ ਉਹ।
ਓ ਮਾਈ ਗॉड, ਓ ਮਾਈ ਗॉਡ, ਓ ਮਾਈ ਗॉਡ।
ਇਹ ਸਾਰਿਆਂ ਨੂੰ ਕਰਦਾ ਇੱਥੇ ਪੰਦਰਾਂ ਸੌ ਦੀ ਡਰੈਸ।
ਕਹਿੰਦਾ ਮੇਰਾ ਖੂਨ ਵੱਧ ਗਿਆ, ਮੈਂ ਕਿਹੜਾ ਘਟ
ਪੰਦਰਾਂ ਸੌ ਦੋ ਲੈ ਕੇ ਦੇਵਾਂਗਾ।
ਪੰਜ ਛੇ ਲੈ ਕੇ ਦੇ।
ਜਾਣਾ ਹੈ।
ਇਹ ਤੇ ਕੀ ਮਤਲਬ ਹੋਇਆ?
ਪੰਜ ਨਹੀਂ, ਦੋ ਲੈ ਦਿੰਦਾ ਬਸ। ਕਿਉਂ ਵੀ
ਆ ਵੀ ਲੈ ਦੇ, ਉਹ ਵੀ ਲੈ ਦੇ।
ਚੱਲ ਚੱਲੋ ਚਲੋ ਇੰਨਾ।
ਅਗਲੇ ਬਰਥਡੇ ਦਾ ਚੈਲੰਜ।
ਹੁਣ ਦੇਖੋ ਕਿਵੇਂ ਲੂੰਬੜ ਤਰ੍ਹਾਂ ਮੂੰਹ ਜਿਹਾ ਕਰਦਾ। ਕਰਾ ਹੁਣ ਸ਼ਾਪਿੰਗ। ਉਹ ਯਾਰ ਇਹਨੇ ਵਿਚਾਰਿਆਂ ਨੇ ਕੀ ਸ਼ਾਪਿੰਗ ਕਰਾਉਣੀ ਆ, ਇਹ ਤਾਂ ਮੈਨੂੰ ਸ਼ਕਲੋਂ ਹੀ ਦਿਹਾੜੀਦਾਰ ਜਿਹਾ ਲੱਗਦਾ।
ਲੂਮੜ ਦਾ ਮੂੰਹ।
ਜਿਹੋ ਜਿਹੀ ਇਹਦੀ ਹਾਲਤ ਹੋਈ ਪਈ ਹੈ ਨਾ, ਮੈਨੂੰ ਲੱਗਦਾ ਕੋਈ ਵੀਹ ਤੀਹ ਹਜ਼ਾਰ ਇਹਦਾ ਵੀ ਖੁੰਝੇ ਲਾਇਆ।
ਦਿਹਾੜੀਦਾਰ ਜਿਹਾ।
ਓਏ ਭਰਾਵਾ ਹਲੇ ਵੀ ਮੌਕਾ, ਤੂੰ ਟੱਪ ਜਾ। ਓਏ ਕਿਉਂ ਤੂੰ ਕਮੇਟੀਆਂ ਚੱਕ ਚੱਕ ਕੇ ਇਹਨਾਂ ਨੂੰ ਸ਼ਾਪਿੰਗਾਂ ਕਰਾਉਂਦਾ ਫਿਰਦਾ?
ਉਹ ਅੱਡੀਆਂ ਨੂੰ ਦੱਸ ਦੇ ਪਤਾਸਾ ਕਿਹੜਾ ਭੋਰਨਾ, ਮੰਜਾ ਮੂਧਾ ਮਾਰਨਾ ਕਿ ਛੱਜ ਛੁੱਜ ਤੋੜਨਾ ਵੇਦ।
ਇੱਕ ਆਹ ਮਾਣ ਹਸਤੀ ਨੂੰ ਦੇਖ ਲਓ, ਜਨਾਨੀ ਦਿਖਾਊ ਮਹਿਕਮਾ। ਉਹ ਲੱਗਦਾ ਇਹਦੇ ਬੁਗੜੀ ਨਾਲੋਂ ਵਿਊ ਆਉਣੇ ਘਟ ਗਏ ਆ ਤੇ ਹੁਣ ਮੇਰਾ ਸਾਲਾ ਉਹਦੀ ਸਾਲੀ ਨਾਲ ਹੀ ਲੱਗਿਆ ਰਹਿੰਦਾ। ਉੱਤੋਂ ਸਾਲੀ ਦੇਖੋ ਇੰਨੀ ਬੇਸ਼ਰਮ। ਓਏ ਕੋਈ ਚੁੰਨੀ ਚਾਨੀ ਤਾਂ ਲੈ ਲਾ, ਕਿਵੇਂ ਆਪਦੀ ਛਾਤੀ ਦਿਖਾਈ ਜਾਂਦੀ ਆ।
ਸਾਰੀ ਨਾਲ ਹੀ ਲੱਗਾ।
ਉਹ ਯਾਰ ਇਹੋ ਜਿਹੇ ਲੋਕ ਨਾ ਵਿਊਜ਼ ਦੇ ਚੱਕਰ 'ਚ ਨੰਗੇ ਹੋਣ ਤੱਕ ਵੀ ਆ ਜਾਂਦੇ ਆ।
ਓਏ ਹੋਏ ਹੋਏ।
ਉੱਤੋਂ ਇਹ ਮੇਰਾ ਸਾਲਾ ਆਪਦੇ ਸਾਡੂ ਨਾਲ ਨਾ ਦੋ ਪੈਗ ਲਾ ਕੇ ਲੰਡੂ ਜੇ ਕਿਵੇਂ ਖੁੰਡਰੂ ਪਾਈ ਜਾਂਦਾ।
ਰੱਖੀਏ ਤੈਨੂੰ ਕਹਿੰਦੇ ਸਰਦਾਰ ਨੇ, ਉਹ ਜਿਹੜੇ ਪਾਪੜੀ ਕਮਾਉਂਦੇ ਸੀ ਤੇ ਪੈਂਦੀਆਂ ਦਿਖਾ ਦੇ।
ਦੇਖੋ ਬੂਥੀਆਂ ਇਹਨਾਂ ਦੀਆਂ, ਲੱਗਦੇ ਕਿਸੇ ਪਾਸੋਂ ਸਰਦਾਰ। ਉਹ ਯਾਰ ਇਹ ਮੈਨੂੰ ਸਰਦਾਰ ਘੱਟ ਤੇ ਦਿਹਾੜੀਦਾਰ ਜ਼ਿਆਦਾ ਲੱਗੀ ਜਾਂਦੇ ਆ। ਉਹ ਯਾਰ ਜਨਾਨੀਆਂ ਦੇ ਸਿਰੋਂ ਪੈਸੇ ਖਾਣ ਵਾਲੇ ਬੰਦੇ, ਉਹ ਯਾਰ ਇਹਨਾਂ 'ਚ ਹੌਸਲਾ ਕਿਵੇਂ ਆ ਜਾਂਦਾ ਮੁੱਛਾਂ ਮਰੋੜਨ ਦਾ?
ਦਿਹਾੜੀਦਾਰ।
ਉਹ ਯਾਰ ਚਲੋ ਦਫਾ ਕਰੋ ਯਾਰ ਇਹਨਾਂ ਨੂੰ, ਆਪਾਂ ਨਾ ਹੁਣ ਅਗਲੇ ਟੌਪਿਕ ਤੇ ਚੱਲਦੇ ਆਂ।
ਅਗਲੇ ਤੇ ਆ ਲਓ।
ਉਹ ਤੇਰਾ ਭਲਾ ਹੋਇਆ ਕੀ ਜੇ ਮਿਸ ਕਾਲ ਹੋ। ਓਏ ਓਏ ਹੋਏ, ਇਹ ਕੀ ਹੋਇਆ? ਹੱਥਾਂ ਨੂੰ ਕੀ ਲਾਇਆ?
ਉਹ ਤੇਰੀ ਨੂੰ ਕਾਲੋ ਵੀ ਗੋਰੀ ਹੋ ਗਈ। ਓ ਯਾਰ ਤੁਹਾਡਾ ਬਹਿ ਜੇ ਬੇੜਾ ਪਾਰਲਰ ਵਾਲਿਓ, ਤੁਹਾਡੇ ਲੜ ਜੇ ਦੋ ਮੂੰਹ ਵਾਲਾ ਸੱਪ। ਉਹ ਇੰਨਾ ਵੱਡਾ ਧੋਖਾ ਕਰ ਦਿੰਦੇ ਹੋ। ਉਹ ਯਾਰ ਮੇਰੇ ਵਰਗਾ ਸੋਚੂਗਾ ਨਾ ਵੀ ਆਹ ਕੁੜੀ ਦੇਖੋ ਕਿੰਨੀ ਸੋਹਣੀ ਆ, ਤੇ ਪਰ ਇਹ ਨਹੀਂ ਪਤਾ ਵੀ ਉੱਤੇ ਖੋਆ ਤੇ ਥੱਲੇ ਗੋਹਾ।
ਹਾਂ।
ਲਓ ਜੀ, ਤੇ ਲਵਾ ਕੇ ਲੈ ਕੇ ਆਏ ਸੀ ਬਰਗਰ, ਤੇ ਹੁਣ ਆਪਾਂ ਬਰਗਰ ਖਾ ਰਹੇ ਹਾਂ।
ਉੱਤੇ ਖੋਇਆ ਤੇ ਥੱਲੇ ਖੋਇਆ।
ਹਾਏ ਮੇਰੇ ਰੱਬਾ, ਉਹਨਾਂ ਨੇ ਗੱਲਾਂ ਕਿੱਥੋਂ
ਗਜਰੇਲਾ ਬਹੁਤ ਜ਼ਿਆਦਾ ਸਵਾਦ ਸੀਗਾ।
ਤੇਰੋ ਕਿੱਥੋਂ ਲੱਭ
ਲੈਂਦਾ।
ਦੇਖ ਲਓ, ਗਜਰੇਲਾ ਬਹੁਤ ਜ਼ਿਆਦਾ ਸਵਾਦ ਸੀਗਾ। ਨਹੀਂ, ਤੈਨੂੰ ਕਿਸੇ ਕੰਜਰ ਨੇ ਪੁੱਛਿਆ ਵੀ ਆ ਕਿ ਸਵਾਦ ਸੀ ਜਾਂ ਨਹੀਂ? ਉਹ ਯਾਰ ਮੂੰਹ ਚੱਕ ਕੇ ਬਸ ਇਹ ਲੱਗੀ ਰਹਿੰਦੀ ਆ ਵਲੌਗ ਬਣਾਉਣ। ਉਹ ਯਾਰ ਮੈਂ ਉਹ ਲੋਕਾਂ ਤੇ ਹੈਰਾਨ ਆ ਵੀ ਕਿਹੜੇ ਕੰਜਰੇ ਦਾ ਵਲੌਗ ਦੇਖ ਲੈਂਦੇ ਆ, ਵੀ ਕੌਣ ਇਹਨੂੰ ਬਰਦਾਸ਼ਤ ਕਰ ਲੈਂਦਾ।
ਗਜਰੇਲਾ ਬਹੁਤ ਸਵਾਦ।
ਉਹ ਯਾਰ ਚਲੋ ਸ਼ਕਲ ਤਾਂ ਜਿਵੇਂ ਦੀ ਵੀ ਆ ਠੀਕ ਆ ਹੈ। ਉਹ ਯਾਰ ਆਵਾਜ਼ ਦੇਖ ਵੀ ਕਿਵੇਂ ਫਟੇ ਸਪੀਕਰ ਵਰਗੀ ਆ ਨਾ, ਮੈਨੂੰ ਸੱਚੀ ਬੜਾ ਗੁੱਸਾ ਚੜਦਾ।
ਬੜੇ
ਉਹ ਯਾਰ ਕਾਲੋ, ਤੈਨੂੰ ਇੱਕ ਸਲਾਹ ਦੇਵਾਂ ਨਾ, ਜੇ ਮੇਰੀ ਮੰਨੇ, ਤੇਰੀ ਆਵਾਜ਼ ਤਾਂ ਠੀਕ ਹੋ ਜਾਊਗੀ, ਪਰ ਤੈਨੂੰ ਨਾ ਤਿਆਬ ਨਾਲ ਗਰਾਰੇ ਕਰਨੇ ਪੈਣੇ।
ਕਾਲੋ ਤਜ਼ਾਬ ਨਾ ਕਰਾਰੇ ਕਰਨੇ ਪੈਣਗੇ।
ਚਲੋ ਜੀ, ਮੇਕਅਪ ਕਰੋ ਤੇ ਰੰਗ ਗੋਰਾ ਕੱਢੋ।
ਓਏ ਕਾਲੋ, ਉਹ ਤਾਂ ਆਪਦਾ ਰੰਗ ਗੋਰਾ ਕੱਢ ਲੈਣਗੇ, ਤੂੰ ਆਪਦਾ ਸੋਚ ਤੂੰ ਕਿਵੇਂ ਕੱਢੇਂਗੀ? ਕਿਵੇਂ ਐਮ ਆਰ ਐਫ ਦੇ ਟਾਇਰ ਵਰਗਾ ਤੇਰਾ ਰੰਗ ਆ।
ਗੋਰਾ ਹੀ ਆ ਜੀ ਰੰਗ ਸਾਡੇ ਮੁੰਡੇ ਦਾ ਗੋਰਾ ਵਾ।
ਹਾਏ ਮੇਰੇ ਰੱਬਾ।
ਸਾਡਾ ਸੋਹਣਾ ਵਾ, ਮੇਰਾ ਭਰਾ ਛੋਟਾ ਬਹੁਤ ਸੋਹਣਾ ਵਾ।
ਸੋਹਣਾ ਨਾ ਹੈਗਾ, ਕਿਹੜੇ ਪਾਸੇ ਸੋਹਣਾ?
ਸੋਹਣਾ ਸੋਹਣਾ ਬਹੁਤ।
ਸਹੀ ਗੱਲ ਆ ਕਾਲੋ ਦੀ, ਕਿਹੜੇ ਪਾਸੋਂ ਸੋਹਣਾ? ਸੋਹਣੀ ਤਾਂ ਸਾਡੀ ਕਾਲੋ ਆ। ਓ ਯਾਰ ਇਹ ਕੌਨਫੀਡੈਂਸ ਕਿੱਥੋਂ ਲੈ ਕੇ ਆਂਦੀ ਇੰਨਾ ਬੋਲਣ ਦਾ? ਉਹ ਯਾਰ ਜੋੜੀ ਭਾਵਾਂ ਦੀ ਇਹਨਾਂ ਦੀ ਚਾਹ ਪੱਤੀ ਤੇ ਖੰਡ ਵਾਲੀ ਆ, ਪਰ ਨਖਰਾ ਕਾਲੋ 'ਚ ਹੀ ਬੜਾ ਹੈਗਾ। ਉਹ ਯਾਰ ਨਾ ਸੇਮ ਕਾਲੋ ਦੀ ਆਵਾਜ਼ ਨਾਲ ਦਾ ਨਾ Punjab 'ਚ ਇੱਕ ਮੁੰਡਾ ਵੀ ਹੈਗਾ, ਆਹ ਵੀਡੀਓ ਦੇਖੋ।
ਚਾਹ ਪੱਤੀ ਤੇ ਖੰਡ ਵਾਲੀ।
ਲੋਕਾਂ ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ ਹੈ? ਹੋਪ ਸਭ ਜਣੇ ਵਧੀਆ ਹੋਵੋਗੇ। ਤਾਂ ਮੈਂ ਅਸੀਂ ਹੁਣ ਨਹਾ ਕੇ ਹੋ ਗਿਆ ਰੈਡੀ, ਤੇ ਸਾਡੇ ਡੈਕੋਰੇਸ਼ਨ ਵੀ ਹੋ ਚੁੱਕੀ ਆ, ਦੇਖੋ ਤੁਸੀਂ ਸਾਰੇ ਜਣੇ।
ਅੱਲਾ ਮੇਰਾ, ਤੋਬਾ ਤੋਬਾ।
ਤੇ ਸਾਡਾ ਟੈਂਟ ਵੀ ਲੱਗ ਚੁੱਕਾ ਆ, ਟੈਂਟ ਵੀ ਰੈਡੀ ਹੋ ਗਿਆ। ਆਏ ਸਾਡਾ ਮੁੰਡਾ, ਹਾਂ ਨੀ ਮੇਰਾ ਲੱਲੂ ਰਾਮ, ਠੀਕ ਆ।
ਵਾਕਈ ਯਾਰ ਸੇ।
ਠੀਕ ਹੈ, ਮੈਂ ਤੁਹਾਨੂੰ ਕਹਿਣਾ ਹੈ ਕਿ ਜਦੋਂ ਵੀ ਰਾਤ ਨੂੰ ਤੁਸੀਂ ਬੰਦ ਕਮਰੇ 'ਚ ਪੈਂਦੇ ਹੋ ਤਾਂ ਆਪਣੇ ਕੱਪੜੇ ਸਾਰੇ ਉਤਾਰ ਕੇ ਸੋਇਆ ਕਰੋ। ਕਹਿਣ ਦਾ ਭਾਵ ਕਿ ਤੁਹਾਡੇ ਸਰੀਰ ਤੇ ਕੋਈ ਕੱਪੜਾ ਨਹੀਂ ਹੋਣਾ ਚਾਹੀਦਾ। punjabi 'ਚ ਕਹਾਂ ਤਾਂ ਨੰਗੇ ਸੋਇਆ ਕਰੋ। ਅਗਰ ਤੁਸੀਂ ਬਿਨਾਂ ਕੱਪੜਿਆਂ ਤੋਂ ਪਾਓਗੇ, ਇਹਨਾਂ ਚੀਜ਼ਾਂ ਦੇ ਇੰਨੇ ਜ਼ਿਆਦਾ ਫਾਇਦੇ ਆ।
ਲੈ ਸੁਣ ਲਓ ਡਾਕਟਰ ਦੀ ਗੱਲ। ਉਹ ਡਾਕਟਰਾ, ਕਿਉਂ ਤੂੰ ਸਾਨੂੰ ਮਰਵਾਉਣਾ? ਓਏ ਮੰਨ ਲਓ ਜੇ ਬੰਦਾ ਸੁੱਤਾ ਪਿਆ ਹੀ ਮਰ ਗਿਆ, ਇਹ ਤਾਂ ਸਾਲੀ ਬੜੀ ਸ਼ਰਮਨਾਕ ਮੌਤ ਹੋਊਗੀ। ਨਾਲੇ ਡਾਕਟਰ ਸਾਹਿਬ, ਤੁਸੀਂ ਸਾਡੇ ਪਿੰਡ ਵਾਲਿਆਂ ਨੂੰ ਨਹੀਂ ਜਾਣਦੇ, ਸੁੱਤੇ ਪਏ ਦੀ ਨਾ ਬੰਦੇ ਸਿੱਧੀ ਰਜਾਈ ਖਿੱਚਦੇ ਆ। ਉਹ ਨਾ ਮੈਂ ਘਰ ਦਾ ਰਹਿਣਾ ਤੇ ਨਾ ਮੈਂ ਘਾਟ ਦਾ। ਤੇ ਡਾਕਟਰ ਸਾਹਿਬ, ਮੰਨ ਲਓ ਜੇ ਰਾਤ ਨੂੰ ਚੋਰ ਆ ਜਾਣ ਤੇ ਉਹਨਾਂ ਪਿੱਛੇ ਵੀ ਨੰਗਾ ਹੀ ਭੱਜਣਾ ਪੈਣਾ। ਤੇ ਮੈਨੂੰ ਲੱਗਦਾ ਪਿੰਡ ਵਾਲਿਆਂ ਨੇ ਚੋਰ ਨੂੰ ਘੱਟ ਤੇ ਮੈਨੂੰ ਜ਼ਿਆਦਾ ਕੁੱਟਣਾ।
ਓਏ ਹੋਏ ਹਲ ਹੈ।
ਨਿਕਲੀ ਪਈ ਆ ਜਾਨ, ਤੂੰ ਆ ਕੇ ਜਾਨ ਦੀ ਬਾਜਾ ਨੀ, ਜਾਨ ਦੀ ਬਾਜਾ ਨੀ। ਮੇਰਾ ਟੁੱਟਿਆ ਪਿਆ ਸ਼ਰੀਰ, ਤੂੰ ਆ ਕੇ ਮਾਲ ਫੜਾ ਜਾਨੀ। ਮੇਰਾ ਟੁੱਟਿਆ ਪਿਆ ਸ਼ਰੀਰ, ਤੂੰ ਆ ਕੇ ਮਾਲ ਫੜਾ ਜਾਨੀ।
ਦੇਖ ਲਓ ਕੀ ਲੱਛਣ ਕਰਦੀ ਆ। ਉਹ ਯਾਰ ਮੈਨੂੰ ਸਮਝ ਨਹੀਂ ਆਉਂਦੀ ਵੀ ਸਾਲਾ ਸਾਰਾ ਟੈਲੈਂਟ Punjab 'ਚ ਹੀ ਭਰਿਆ ਪਿਆ। ਉਹ ਕੋਈ ਨਹੀਂ ਬੀਬਾ, ਲੱਗੀ ਰਹਿ ਤੂੰ ਵੀ, ਹਟੀ ਨਾ ਉਹਨਾਂ ਟਾਈਮ ਜਿੰਨਾ ਟਾਈਮ ਤੇਰੇ ਘਰ ਵਾਲਾ ਨਾ ਤੈਨੂੰ ਜੁੰਡਿਆਂ ਤੋਂ ਫੜ ਕੇ ਘੜੀਸਦਾ ਨਹੀਂ।
ਓਏ ਰੱਬਾ।
ਰੰਗ ਦੇ ਨੀ, ਕਿਸੇ ਨਾ ਕਿਸੇ ਦੀ ਇਹ ਜਾਨ ਮੰਗਦੇ।
ਓਏ ਬੀਬਾ, ਵਾਲਾਂ ਦਾ ਤਾਂ ਪਤਾ ਨਹੀਂ, ਜੇ ਤੂੰ ਥੱਲੇ ਡਿੱਗ ਗਈ ਨਾ ਤੇਰਾ ਸਿਰ ਜ਼ਰੂਰ ਖੁੱਲ ਜਾਣਾ। ਯਾਰ ਇਹ ਬੁੜੀਆਂ ਤੋਂ ਵੀ ਨਾ ਘਰੇ ਵਿਹਲੇ ਟਿਕ ਕੇ ਬੈਠੇ ਨਹੀਂ ਜਾਂਦਾ, ਕਦੇ ਸਿਰ ਤੇ ਟੈਂਕੀ ਚੱਕ ਲੈਂਦੀਆਂ, ਕਦੇ ਸਿਲੰਡਰ ਤੇ ਨੱਚਣ ਲੱਗ ਜਾਂਦੀਆਂ।
ਵਾਕਈ ਸਹੀ ਗੱਲ ਆ। ਉਹ ਵੇ, ਉਹ ਤੇਰਾ ਭਲਾ ਹੀ ਹੋਵੇ।
ਹਾਂ ਹਾਂ।
ਉਹ ਨਾਲੇ ਬੀਬਾ, ਜੇ ਤੂੰ ਡਿੱਗ ਗਈ ਨਾ ਤੇ ਲੱਤ ਬਾਂਹ ਟੁੱਟ ਗਈ, ਤਿੰਨ ਮਹੀਨੇ ਪਲਸਤਰ ਵੀ ਨਹੀਂ ਖੁੱਲਣਾ।
ਹਾਂ,
ਉੱਤੋਂ ਤੁਰਦੀ ਦੇਖ ਕਿਵੇਂ, ਜਿਵੇਂ ਕੰਧ ਤੇ ਰੱਖੀ ਨਾ ਪਾਥੀਆਂ ਤੇ ਕਾਂ ਤੁਰਦਾ ਹੁੰਦਾ।
ਛੇਤੀ ਛੇਤੀ ਮੈਨੂੰ ਤੂੰ ਬਣਾ ਲੈ ਤੇਰੇ ਮਾਪਿਆਂ ਦੀ ਨੂੰਹ
ਹਾਏ ਮੇਰੇ ਰੱਬਾ।
ਉਹ ਤੇਰਾ ਭਲਾ ਹੀ ਹੋਵੇ।
ਮੁੰਡਿਆ। ਇੰਨੀ ਸੋਹਣੀ ਤੇ ਸੁਨੱਖੀ ਤੇਰੀ ਨਾਰ ਆਵੇ ਭਾਗਾਂ ਵਾਲਾ ਤੂੰ ਮੁੰਡਿਆ।
ਓਏ ਹੁਣ ਆ ਕਿਹਦੇ ਦਾਦਾ ਦਾਦੀ ਹੱਥੋਂ ਨਿਕਲ ਗਿਆ?
ਭਾਗਾਂ ਵਾਲਾ ਵੇਖ ਲਓ।
ਓਏ ਮਾਤਾ, ਤੇਰੀਆਂ ਸਿਵਿਆਂ 'ਚ ਲੱਤਾਂ ਹੈ। ਓਏ ਹੁਣ ਤਾਂ ਤੈਨੂੰ ਧਰਮਰਾਜ ਹੀ ਨੂੰਹ ਬਣਾ ਕੇ ਲਿਜਾਊਗਾ। ਓ ਯਾਰ ਮੈਨੂੰ ਸਮਝ ਨਹੀਂ ਆਉਂਦੀ, ਅੰਕਲ ਤਾਂ ਵਿਚਾਰਾ ਪਹਿਲਾਂ ਹੀ ਤੇਰੇ ਤੋਂ ਦੁਖੀ ਆ।
ਦਾਦਾ ਦਾਦੀ।
ਓਏ ਆਪਦਾ ਸਰੀਰ ਦੇਖ ਤੇ ਉਹਦਾ ਦੇਖ ਕਿਵੇਂ ਸੁਕਾ ਕੇ ਵਿਚਾਰੇ ਨੂੰ ਪਿੰਜਰੀ ਬਣਾ ਰੱਖਿਆ। ਨਾਲੇ ਉਹ ਅੰਕਲ ਦੇਖ ਕਿੰਨੇ ਗੁੱਸੇ 'ਚ ਖੜਾ ਹੋਇਆ। ਉਹ ਜਿੰਨਾ ਤਿੱਖਾ ਅੰਕਲ ਦਾ ਨੱਕ ਆ ਨਾ, ਉਹਨੇ ਨੱਕ ਮਾਰ ਕੇ ਤੇਰਾ ਸਿਰ ਪਾੜ ਦੇਣਾ।
ਤੋਬਾ।
ਹਾਏ ਰੱਬ।
ਹੌਲੀ ਹੌਲੀ ਹੁੰਦਾ ਹੁੰਦਾ ਪਤਾ ਨਹੀਂ ਕੀ ਹੋ ਗਿਆ।
ਕੀ ਰੇ ਯਾਰ,
ਲੈ ਸੁਣ ਲਓ, ਆਖੇ ਹੁੰਦਾ ਹੁੰਦਾ ਪਤਾ ਨਹੀਂ ਕੀ ਹੋ ਗਿਆ। ਉਹ ਮਾਤਾ, ਹੋਣਾ ਕੀ ਆ, ਤੇਰਾ ਬੀਪੀ ਵੱਧ ਘਟ ਗਿਆ ਹੋਣਾ। ਉਹ ਯਾਰ ਮੈਨੂੰ ਸਮਝ ਨਹੀਂ ਆਉਂਦੀ ਵੀ ਬੰਦਾ ਜਵਾਕਾਂ ਨੂੰ ਹਟਾਵੇ ਕਿ ਬਜ਼ੁਰਗਾਂ ਨੂੰ ਹਟਾਵੇ। ਜਵਾਕਾਂ ਨਾਲੋਂ ਜ਼ਿਆਦਾ ਤੇ ਬਜ਼ੁਰਗ ਵਿਗੜੇ ਪਏ ਆ। ਉਹ ਨਾਲੇ ਇੱਕ ਗੱਲ ਨਹੀਂ ਸਮਝ ਆਉਂਦੀ ਵੀ ਬੁਢਾਪੇ 'ਚ ਮਾਤਾ ਦਾ ਇਹ ਹਾਲ ਆ ਤੇ ਜਵਾਨੀ 'ਚ ਕਿਹੜੇ ਕਹਿ ਢਾਏ ਹੋਣਗੇ।
ਉਹ ਤੇਰਾ ਭਲਾ ਹੀ ਹੋਵੇ।
ਹਾਏ ਹਾਏ, ਬਸ ਹੋ ਗਈ ਹੈ।
ਤੋਬਾ ਤੋਬਾ, ਕੀ ਰੇ ਯਾਰ, ਓਏ ਹੋਏ, ਕਮਾਲ
ਐਡੇ ਅਸੀਂ ਖੁੱਬੇ ਆ। ਅੱਛਾ, ਮੈਨੂੰ ਇਹ ਨਹੀਂ ਸਮਝ ਆਉਂਦੀ ਹੈ ਕਿ ਉਹਦੇ ਕੋਲ ਗੱਲਾਂ ਇੰਨੀਆਂ ਕਿੱਥੋਂ ਆ ਜਾਂਦੀਆਂ ਨੇ।
ਕਮਾਲ ਹੈ ਯਾਰ। ਉਹ ਮੇਰੀ ਕਸਮ ਹੈ ਗਲ
ਕਾਲੋ ਨੂੰ ਕਹਿੰਦਾ ਥੱਲੇ ਤੇ ਉੱਤੇ ਖੋਆ ਥੱਲੇ ਗੋਹਾ। ਅੱਛਾ।
ਵਾਕਈ ਹੋਇਆ ਇਸ ਤਰ੍ਹਾਂ ਹੀ ਹੈ, ਠੀਕ ਹੈ। ਉਹ ਯਕਦਮ ਪਹਿਲੇ ਉਹਨੇ ਆਇਆ ਤੇ ਉਹ ਇੰਜ ਤਵਾ ਟੈਪ ਆਈ ਹੈ ਕਾਲੋ, ਠੀਕ ਹੈ।
ਹੂੰ ਹੂੰ। ਅੱਛਾ, ਨਾ ਵੇਖ ਉਹਨੇ ਰੱਖ ਲਿਆ ਤਾਂ ਕਾਲੋ।
ਥੋੜੀ ਦੇਰ ਬਾਅਦ ਆਈ ਜਲ ਜਲ ਪਰੋ ਆ ਗਈ ਬਾਜ ਵਾਹ, ਉਹਨੇ ਕਿਹਾ ਲੈ ਬਈ।
ਕਹਿੰਦਾ ਲੜ ਜੇ ਤੁਹਾਨੂੰ ਦੋ ਮੂੰਹਾਂ ਵਾਲਾ ਸੱਪ। ਇੱਕ ਅੱਧਾ ਵੀ ਨਹੀਂ, ਦੋ ਮੂੰਹਾਂ ਵਾਲਾ ਸੱਪ ਲੜਾਂਦਾ ਉਹਨਾਂ ਨੂੰ ਬਿਊਟੀ ਪਾਰਲਰ ਵਾਲੇ ਨੂੰ।
ਕਮਾਲ ਹੈ ਯਾਰ, ਠੀਕ ਹੈ। ਅੱਛਾ, ਸਹੀ ਇਹਨਾਂ ਦੀ ਕਰਦਾ। ਅੱਛਾ ਲੋ ਜੀ, ਉਹ ਕੁੜੀ ਦਾ ਤੇ ਮੰਨ ਗਈ, ਕਹਿੰਦੀ ਨਹੀਂ ਯਾਰ ਵੀਹ ਲੱਖ ਤੇ ਮੰਨ ਗਈ ਏ, ਉਹ ਕਹਿੰਦਾ ਪੰਦਰਾਂ ਲੱਖ ਹੋਰ ਵੀ ਮੰਨੇਗੀ ਇਹ।
ਤੇ ਕਹਿੰਦਾ ਇੱਕ ਕਹਿੰਦੀ ਇੱਕ ਦੋ ਕਰੋੜ ਦਾ ਉਹਨਾਂ ਦੇ ਉੱਤੇ ਉਹ ਕੇਸ ਕਰਨ ਲੱਗੀ ਹੈ। ਅਜੇ ਪੈਂਤੀ ਪੈਂਤੀ ਲੱਖ ਮੁੱਕਾ ਨਹੀਂ ਤੇ ਦੋ ਕਰੋੜ ਦਾ ਹੋਰ ਖਾਣ ਦੇ ਚੱਕਰਾਂ 'ਚ ਫਿਰਨ ਡਈ ਹੈ।
ਹਰਜਾਨੇ ਦਾ ਕੇਸ। ਠੀਕ ਹੈ ਯਾਰ, ਮੈਨੂੰ ਇਹ ਨਹੀਂ ਸਮਝ ਲੱਗਦੀ ਕਿ ਇਹਨਾਂ ਕੁੜੀਆਂ ਦੀ, ਠੀਕ ਹੈ, ਕਿ ਬਾਹਰ ਜਾਣ ਦੇ ਚੱਕਰਾਂ ਦੇ ਵਿੱਚ ਨਾ ਉਹ ਦਿਹਾੜੀਦਾਰਾਂ ਨੂੰ ਵੀ ਲੁੱਟੀ ਜਾਂਦੇ ਨੇ।
ਤੇ ਜਿਹੜਾ ਉਹਦੇ
ਉਹ ਦਿਹਾੜੀਦਾਰ ਵੇਖ ਲਾ, ਉਹ ਦਿਹਾੜੀਦਾਰ ਆਪ ਹੀ ਪਿੱਛੇ ਬਹਿ ਕੇ ਐਨਕਾਂ ਲਾ ਕੇ ਕਹਿੰਦਾ ਮੇਰਾ ਦੋ ਮੇਰਾ ਅੱਧਾ ਕਿਲੋ ਖੂਨ ਵੱਧ ਗਿਆ।
ਵੈਸੇ ਹੱਦ ਹੋਈ ਪਈ ਆ ਵੈਸੇ ਨਾ। ਵੱਧ ਗਿਆ ਤੇ ਜਦੋਂ ਸ਼ਾਪਿੰਗ ਕੀਤੀ ਉਦੋਂ ਪਾਈਆ ਘੱਟ।
ਉਦੋਂ ਘਟ ਗਿਆ ਹੀ ਉਹਦਾ ਖੂਨ।
ਹਾਂ, ਕਹਿੰਦਾ ਦਾਦਾ ਇਹ ਕਿਹਦੇ ਦਾਦਾ ਦਾਦੀ। ਹਾਏ ਵੇ ਰੱਬਾ, ਕਹਿੰਦਾ ਜਿਵੇਂ ਅੰਮਾ ਅੰਮਾ ਉਹਦਾ ਚਾਚੇ ਦਾ ਨੱਕ ਆ ਨਾ, ਉਹਨੇ ਨੱਕ ਮਾਰ ਕੇ ਤੇਰਾ ਸਿਰ ਮਾਰ ਦੇਣਾ।
ਤੋਬਾ।
ਹੱਦ ਹੈ ਵੈਸੇ ਨਾ, ਵਾਕਈ ਸਹੀ ਕਹਿੰਦਾ, ਪਤਾ ਨਹੀਂ ਕਿੱਥੋਂ ਇੰਨਾ ਟੈਲੈਂਟ ਆ ਗਿਆ ਹੋਇਆ।
ਆਹ, ਕਮਾਲ ਹੈ ਯਾਰ, ਕਮਾਲ ਹੈ। ਵਾਕਈ ਇੱਕ ਭਰਿਆ ਟੈਲੈਂਟ ਵੀ, ਕਹਿੰਦਾ Punjab 'ਚ ਕਿੱਥੋਂ ਇੰਨਾ ਟੈਲੈਂਟ ਆ ਗਿਆ।
ਕਿੱਥੋਂ ਇੰਨਾ ਟੈਲੈਂਟ। ਬਹੁਤ ਵਧੀਆ ਵੀਡੀਓ ਹੁੰਦੀਆਂ ਨੇ।
ਕਹਿੰਦਾ ਛੱਡੀ ਨਾ ਕੰਮ ਰੱਖੀ ਜਾਈਂ, ਜਦੋਂ ਤੇਰਾ ਬੰਦਾ ਜੂੰਡੇ ਤੋਂ ਫੜ ਤੈਨੂੰ ਘਸੀਟੇਗਾ ਨਾ, ਉਦੋਂ ਤੂੰ ਠੀਕ ਰਹੇਂਗੀ।
ਨਹੀਂ, ਵਾਕਈ ਨਾ, ਇਹ ਵੀਡੀਓ ਤੇ ਜਿਹੜੀ ਹਾਸੇ ਵਾਲੀ ਹੁੰਦੀ ਹੁੰਦੀ ਹੈ, ਉਹਦੀਆਂ ਗੱਲਾਂ ਬਹੁਤੀਆਂ ਮਜ਼ੇਦਾਰ ਹੁੰਦੀਆਂ, ਉਹਦਾ ਗੱਲਾਂ ਦਾ ਬਹੁਤਾ ਸਵਾਦ ਹੁੰਦਾ।
ਕਮਾਲ ਹੈ ਯਾਰ। ਨਾਲ ਗੱਲਾਂ ਉਹਦੀਆਂ ਸੁਣਨ ਦਾ ਬਹੁਤਾ ਮਜ਼ਾ ਆਉਂਦਾ ਜਦੋਂ ਨਾ।
ਇੱਕ ਉਹਦੇ ਮੂੰਹੋਂ ਨਾ ਜਿਹੜੀ punjabi ਹੈ ਬਹੁਤ ਫੱਬਦੀ ਹੈ, ਜਿਹੜੀਆਂ ਗੱਲਾਂ ਉਹ ਬੋਲਦਾ ਨਾ ਉਹ ਬਹੁਤ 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 ਵਧੀਆ ਲੱਗਦੀਆਂ ਨੇ, ਉਹ ਸੁਣ ਕੇ ਬਹੁਤਾ ਹਾਸਾ ਲੱਗਦਾ, ਉਹ ਬਹੁਤ ਹਾਸਾ ਆਉਂਦਾ।
ਹਾਂ, ਠੀਕ ਹੈ। ਨਹੀਂ, ਘੈਂਟ, ਮਜ਼ਾ ਆਉਂਦਾ, ਮਜ਼ਾ ਆਉਂਦਾ ਬਿਲਕੁਲ। ਔਰ ਵੀਰੇ ਨੇ ਆਪਣਾ, ਆਪਾਂ ਜਿਹੜੀ ਇਹਨਾਂ ਦੀ ਵੀਡੀਓ ਤੇ reaction ਦਿੱਤਾ ਸੀ ਨਾ, ਵੀਰੇ ਨੇ ਉਹਦੇ ਤੇ ਆਪਣਾ ਲਾਈਕ ਵੀ ਦਿੱਤੇ ਨੇ, ਆਪਣਾ ਹਾਰਟ ਵੀ ਦਿੱਤੇ ਨੇ, ਤੇ ਉਹਨੇ ਕਿਹਾ ਫਿਰ ਵੀਰੇ ਨੇ ਇਹ ਵੀ ਕਮੈਂਟ ਵੀ ਕੀਤਾ ਸੀਗਾ ਕਿ ਸਾਰੇ ਵੀਰੇ ਜਿਹੜੇ ਨਾ ਇਹਨਾਂ ਨੂੰ ਸਪੋਰਟ ਕਰੋ, ਬਹੁਤ ਵਧੀਆ ਕਰਦੇ ਪਏ ਨੇ।
ਹਾਂ, ਕਮੈਂਟ ਵੀ ਹਾਂ, ਮੈਨੂੰ ਵੀਰ ਲੇਕਿਨ
ਪਰ ਵੀਰ ਵੀ ਵੀਰ ਜੀ ਤੁਸੀਂ ਬਹੁਤਾ ਵਧੀਆ ਕਰਦੇ ਹੋ, ਕਿਉਂਕਿ ਸਮਝ ਲਓ ਕਿ ਤੁਸੀਂ ਜਦੋਂ ਵੀਡੀਓ ਬਣਾਉਂਦੇ ਹੋ ਤੇ ਸਹੀ ਇਸੇ ਇੰਤਜ਼ਾਰ 'ਚ ਬੈਠੇ ਹੁੰਦੇ ਕਿ ਯਾਰ ਵੀਰੇ ਦੀ ਵੀਡੀਓ ਆਵੇ, ਕਿਉਂਕਿ ਵੇਖੀਏ ਨਾ ਤੁਹਾਡੀ ਵੀਰੇ ਜੀ ਕਾਮੇਡੀ ਵੇਖ ਕੇ, ਤੁਹਾਡੀਆਂ ਗੱਲਾਂ ਜਿਹੜੀਆਂ ਨੇ ਉਹ ਵੇਖ ਕੇ ਸਾਨੂੰ ਚੱਸ ਆਉਂਦੀ ਹੈ, ਠੀਕ ਹੈ।
ਹਮ, ਜਿਹੜੀ ਉਹ ਵਿੱਚ ਬੇਇੱਜ਼ਤੀ ਵਾਲੇ ਵਰਡ ਯੂਜ਼ ਹੁੰਦੇ ਆ ਨਾ, ਉਹ ਵਧੀਆ ਲੱਗਦੇ ਆ, ਜਿਹਦੇ 'ਚ ਹਾਸਾ ਆਉਂਦਾ ਵਾ।
ਤੇ ਸਾਡੇ ਜਦੋਂ ਕਹਿੰਦੇ ਨੇ ਨਾ ਹੂੰ
ਵੀਡੀਓ 'ਤੇ ਤੇ ਜਿਹੜਾ ਹਾਸਾ ਆਉਂਦਾ ਹੀ ਆਉਂਦਾ, ਇੰਨਾ ਨਹੀਂ ਆਉਂਦਾ, ਪਰ ਜਿਹੜੀਆਂ ਬਾਅਦ 'ਚੋਂ ਗੱਲਾਂ ਸੁਣ ਕੇ ਮਜ਼ਾ ਆਉਂਦਾ ਨਾ, ਉਹਦੇ ਤੇ ਹਾਸਾ ਆਉਂਦਾ।
ਚਲੋ ਜਦ ਜਦੋਂ ਕਹਿੰਦਾ ਨਾ ਚਲੋ ਫਿਰ ਕਰਦੇ ਆ ਇਹਨਾਂ ਦੀ ਅੱਜ ਬੇਇੱਜ਼ਤੀ, ਬੇਇੱਜ਼ਤੀ ਇਹਨਾਂ ਦੀ ਅੱਜ ਕਰਦੇ ਆ।
ਬੇਇੱਜ਼ਤੀ
ਤੇ
ਮਿਸ ਕਾਲ ਉਹਦੇ ਤੇ ਬਹੁਤੇ ਕੁਝ ਗੱਲ ਇਹ ਵਾ ਕਿ ਮਿਸ ਕਾਲ ਤੇ ਗੱਲ ਬਹੁਤ ਫੱਬਦੀ ਹੈ, ਤੇ ਇੱਕ ਉਹ ਜਿਹੜਾ ਕਹਿੰਦਾ ਬੁਗੜੀ ਤੇ ਹੁਣ ਪਿੱਛੇ ਰਹਿ ਗਈ।
ਮਿਸ ਹਾਂ, ਬੁਗੜੀ ਦਾ ਕਹਿੰਦਾ ਹੁਣ ਆਪਣਾ ਹੁਣ ਸਾਲੀ ਨਾਲ ਕਹਿੰਦਾ ਵੀਡੀਓ ਬਣਾ ਰਿਹਾ।
ਵੀਡੀਓ ਬਣਾ ਰਿਹਾ, ਬੁਗੜੀ ਤੇ ਵਿਊ ਨਹੀਂ ਆ ਰਹੇ ਹੁਣ ਕਹਿੰਦਾ।
ਹੂੰ ਤੇ ਚਲੋ ਕਿੱਦਾਂ ਦੀ ਲੱਗੀ ਤੁਹਾਨੂੰ ਵੀਡੀਓ ਕਮੈਂਟ ਕਰਕੇ ਜ਼ਰੂਰ ਦੱਸੋ। ਵੀਡੀਓ ਨੂੰ ਲਾਈਕ ਤੇ ਸ਼ੇਅਰ ਲਾਜ਼ਮੀ ਕਰੋ ਤੇ ਮਿਲਦੇ ਹਾਂ ਅਗਲੀ ਵੀਡੀਓ 'ਚ। ਆਪਣਾ ਖਿਆਲ ਰੱਖੋ।
ਦੁਆਵਾਂ 'ਚ ਯਾਦ ਰੱਖਿਓ, ਰੱਬ ਰਾਖਾ।